ਲਹਿੰਦੇ ਪੰਜਾਬ ਦੇ ਅਨਮੋਲ ਰਤਨ ਲਾਹੌਰ, ਸਿਆਲਕੋਟ, ਰਾਵਲਪਿੰਡੀ, ਤੁਸੀਂ ਭੁੱਲ ਤਾਂ ਨਹੀਂ ਗਏ ਜੋ ਉੱਨੀ ਸੌ ਸੰਤਾਲੀ ਵਿੱਚ ਸਾਡੇ ਤੋਂ ਖੋਹ ਲਏ ਸਨ? ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਲਾਹੌਰ ਬਾਰੇ, ਜੋ ਇੱਕ ਵਾਰ ਸਿੱਖ ਰਾਜ ਦੀ ਰਾਜਧਾਨੀ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਸੋਨੇ ਦੀ ਸਮਾਧੀ ਅੱਜ ਵੀ ਮੌਜੂਦ ਹੈ। ਇਹ ਸ਼ਹਿਰ ਨੇ ਪੰਜਾਬੀ ਸੱਭਿਆਚਾਰ ਨੂੰ ਬਹੁਤ ਨਿਖਾਰਿਆ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਸਿਆਲਕੋਟ ਬਾਰੇ। ਕਿਸ ਨੂੰ ਪਤਾ ਸੀ ਕਿ ਇਹ ਸ਼ਹਿਰ ਸਿਰਫ ਫੁੱਟਬਾਲ ਬਣਾਉਣ ਵਾਲਾ ਸ਼ਹਿਰ ਨਹੀਂ, ਬਲਕਿ ਇਹ ਤਾਂ ਪੰਜਾਬ ਦੀ ਰੂਹ ਹੈ, ਜਿੱਥੇ ਪੰਜਾਬੀ ਇਤਿਹਾਸ ਦੇ ਅਨੇਕਾਂ ਚਿੰਨ੍ਹ ਮੌਜੂਦ ਸਨ, ਜੋ ਕਿ ਵੰਡ ਤੋਂ ਬਾਅਦ ਪੰਜਾਬ ਤੋਂ ਅਲੱਗ ਹੋ ਗਏ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਰਾਵਲਪਿੰਡੀ ਬਾਰੇ, ਜਿੱਥੇ ਰਣਬੀਰ ਸਿੰਘ ਅਤੇ ਹਰੀ ਸਿੰਘ ਨਲਵਾ ਦੀ ਯੋਜਨਾਵਾਂ ਦੀ ਧਰਤੀ ਸੀ। ਇੱਥੇ ਹੀ ਔਰਤਾਂ ਨੇ ਹਥਿਆਰ ਵੀ ਚੁੱਕੇ ਸਨ। ਇਹ ਸਿਰਫ ਸ਼ਹਿਰ ਨਹੀਂ, ਇਹ ਇਤਿਹਾਸ ਦੀ ਧੜਕਣ ਸੀ। ਉੱਨੀ ਸੌ ਸੰਤਾਲੀ ਦੀ ਲਕੀਰ ਨੇ ਸਾਡੀਆਂ ਸਿਰਫ ਜ਼ਮੀਨਾਂ ਨਹੀਂ ਵੰਡੀਆਂ, ਸਾਡੀਆਂ ਯਾਦਾਂ ਵੀ ਵੰਡ ਦਿੱਤੀਆਂ। ਸਾਡੀ ਵਿਰਾਸਤ ਅੱਜ ਵੀ ਉੱਥੇ ਮੌਜੂਦ ਹੈ, ਪਰ ਸਾਡੇ ਦਿਲਾਂ ਵਿੱਚ ਅੱਜ ਵੀ ਧੜਕਦੀ ਹੈ। ਜਦੋਂ ਪੰਜਾਬ ਵੰਡਿਆ ਗਿਆ ਤਾਂ ਸਿਰਫ ਲੋਕ ਨਹੀਂ, ਸਾਡਾ ਇਤਿਹਾਸ ਵੀ ਵੰਡਿਆ ਗਿਆ। ਇਹ ਸ਼ਹਿਰ ਸਾਡੇ ਸਨ, ਸਾਡੀ ਮਿੱਟੀ, ਸਾਡੀ ਖੁਸ਼ਬੂ, ਪਰ ਹੁਣ ਇਹ ਪਾਕਿਸਤਾਨ ਦੀਆਂ ਸਰਹੱਦਾਂ ਵਿੱਚ ਕੈਦ ਸਨ। ਪਰ ਪੰਜਾਬ ਦੀ ਰੂਹ ਕਿਸੇ ਵੀ ਸਰਹੱਦਾਂ ਦੀ ਮੁਹਤਾਜ ਨਹੀਂ ਹੁੰਦੀ। ਇਹ ਸ਼ਹਿਰ ਅੱਜ ਵੀ ਸਾਡੇ ਗੀਤਾਂ, ਕਵਿਤਾਵਾਂ ਅਤੇ ਕਲਪਨਾਵਾਂ ਵਿੱਚ ਮੌਜੂਦ ਹਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੀ ਵਿਰਾਸਤ ਨੂੰ ਅੱਗੇ ਵਧਾਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।